ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਬੜੇ ਚਿਰਾਂ ਬਾਅਦ ਇੱਕ ਵਲੌਗ ਬਣਾਉਣ ਜਾ ਰਹੇ ਹਾਂ। ਅਸੀਂ ਆਪਣੇ ਘਰੇ ਲਵਾਉਣੀਆਂ ਟਾਈਲਾਂ ਵਗੈਰਾ ਤੇ ਅਸੀਂ ਇੱਕ ਨਵੇਂ ਸ਼ਹਿਰ ਕੋਠੀ ਦੇਖਣ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਕੋਠੀ ਦੇ ਵਿੱਚ ਕੀ ਮਾਹੌਲ ਆ, ਕਿੱਦਾਂ ਦਾ ਸਿਸਟਮ ਆ। ਉਹ ਬੰਦੇ ਦਾ ਕੰਮ ਚੈੱਕ ਕਰਨਾ ਤੇ ਨਾਲੇ ਕੋਠੀ ਦੇਖਦੇ ਆ। ਕੋਠੀ ਹੈਗੀ ਦਸ ਪੰਦਰਾਂ ਕਰੋੜ ਦੀ ਘੱਟੋ ਘੱਟ ਵੀ, ਤੇ ਦੇਖਦੇ ਆ ਕਿੱਦਾਂ ਦੀ ਲੱਗਦੀ ਆ ਤੇ ਫਿਰ ਅਸੀਂ ਉਸ ਬੰਦੇ ਤੋਂ ਕੰਮ ਕਰਾਉਣਾ ਜਾਂ ਨਹੀਂ ਕਰਾਉਣਾ ਇਹ ਵੀ ਦੇਖਦੇ ਆ। ਕੋਠੀ ਦੀ ਤਾਂ ਕਹਿੰਦੇ ਉਹਨਾਂ ਨੇ ਬੜੀ ਅੱਤ ਕਰਾਈ ਹੋਈ ਆ। ਕੀ ਆਦਾ ਓਨਰ ਆ ਨਵੇਂ ਸ਼ਹਿਰ ਦੇ ਵਿੱਚ, ਉਹਨਾਂ ਦੀ ਕੋਠੀ ਆ ਤੇ ਨਾ ਨਾ ਕਰਦੇ ਵੀ ਪੰਦਰਾਂ ਕੁ ਕਰੋੜ ਰੁਪਈਆ ਲੱਗਾ ਹੋਇਆ ਉਹਦੇ ਤੇ। ਪੂਰੀ ਵਰਥ it ਕੋਠੀ ਆ ਤੇ ਤੁਸੀਂ ਦੇਖਿਓ, ਤੁਹਾਨੂੰ ਚੀਜ਼ਾਂ ਦਿਖਾਉਂਦੇ ਕਿੱਦਾਂ ਕਿੱਦਾਂ ਦੀਆਂ ਉੱਥੇ। ਜੱਸ ਜਾਨੇ ਦਾ ਵਲੋਗ ਆ, ਬਟ ਸਟਾਰਟਿੰਗ ਇਹਨੂੰ ਮੈਂ ਕਰ ਰਿਹਾ ਹਾਂ। ਸੋ ਚਲੋ ਚੱਲਦੇ ਆ, ਜਾਓ।
ਕਿਵੇਂ ਹੋ ਸਾਰੇ? ਤੇ ਆਪਾਂ ਪਹੁੰਚ ਚੁੱਕੇ ਸੀਗੇ ਜੀ ਘਰ ਦੇਖਣ।
ਲਓ ਵੀ ਮੁੰਡਿਓ, ਪਹੁੰਚ ਗਏ। ਅਠਾਰਾਂ ਫੁੱਟੀ ਗੇਟ ਲਾਇਆ ਹੋਇਆ ਆ ਬਾਈ ਉਹਨਾਂ ਨੇ। ਬਾਹਰ ਸਾਰੀ ਦੀਵਾਰ ਦੇ ਉੱਤੇ ਆਲਰੇਡੀ ਪੂਰੀ ਦੀਵਾਰਾਂ ਤੇ ਪੱਥਰ ਲਾਇਆ ਹੋਇਆ ਤੇ ਨੀਚੇ ਵੀ ਪੱਥਰ ਲਾਇਆ ਹੋਇਆ ਸੀਗਾ। ਤੇ ਕੋਠੀ ਦੇ ਵਿੱਚ ਉਹਨਾਂ ਨੇ ਪੇਂਟ ਤਾਂ ਬਿਲਕੁਲ ਵੀ ਕੀਤਾ ਹੀ ਨਹੀਂ ਸੀਗਾ, ਸਾਰੀ ਹੀ ਕੋਠੀ ਦੇ ਉੱਤੇ ਆਲ ਓਵਰ ਟਾਇਲ ਲਾਈ ਹੋਈ ਸੀਗੀ। ਤੁਸੀਂ ਬਾਕੀ ਆ ਜਿਹੜਾ ਨਿੱਕਾ ਜਿਹਾ ਘਰ ਜਿਹਾ ਤੈਨੂੰ ਦਿਖਾਨਾ ਮੈਂ ਸ਼ੀਸ਼ੇ ਜਿਹੇ ਵਾਲਾ, ਇਹ ਆਪਾਂ ਰੀਲਾਂ ਤੇ ਦੇਖਿਆ ਹੋਣਾ, ਇਹ ਬੜਾ ਪਿਆਰਾ ਬਣਾਇਆ ਹੋਇਆ ਸੀਗਾ ਬਾਈ ਹੁਣਾਂ ਨੇ, ਇਹ ਮੈਨੂੰ ਬੜਾ ਘੈਂਟ ਲੱਗਾ ਇਹ। ਤੇ ਅੰਦਰ ਵੀ ਜਿਹੜੀ ਕੋਠੀ ਦੇ ਅੰਦਰ ਸੀਗਾ ਸਾਰਾ ਸਿਸਟਮ, ਉਹ ਡਬਲ ਹਾਈਟ ਦੇ ਉੱਤੇ ਰੱਖਿਆ ਹੋਇਆ ਸੀਗਾ ਤੇ ਸਾਰੀ ਹੀ ਕੋਠੀ ਦੇ ਉੱਤੇ ਵਾਲ ਲਾਈਟਾਂ, ਸਾਰਾ ਹੀ ਸਾਰਾ ਏ ਟੂ ਜ਼ੈਡ ਟਾਈਲ ਹੀ ਲੱਗੀ ਆ। ਬਹੁਤ ਹੀ ਮਿਨੀਮਮ ਥੋੜ੍ਹਾ ਜਿਹਾ ਹੀ ਕਲਰ ਹੋਇਆ ਆ ਤੇ ਰੈਂਗਲਰ ਮੂਹਰੇ ਖੜ੍ਹੀ ਸੀਗੀ ਤੇ ਬਾਕੀ ਜਿੰਨਾ ਵੀ ਸਾਰਾ ਸ਼ੀਸ਼ੇ ਵਾਲਾ ਹੀ ਕੰਮ ਹੋਇਆ ਹੋਇਆ ਆ। ਜਦੋਂ ਆਪਾਂ ਅੰਦਰ ਜਾਂਦੇ ਆਪਾਂ ਨੂੰ ਥੋੜ੍ਹਾ ਹੁੰਦਾ ਨਹੀਂ, ਆਪਾਂ ਰੀਲਾਂ ਦੇ ਉੱਤੇ ਦੇਖਦੇ ਹੁੰਦੇ ਹਾਂ ਕਿ ਲਗਜ਼ਰੀ ਜਿਹਾ ਘਰ ਪੂਰਾ, ਉਹ ਚੀਜ਼ ਸੀ। ਕਿਚਨ ਵੀ ਇੱਦਾਂ ਲੱਗਦੀ ਸੀ ਜਿੱਦਾਂ ਅਮੈਰੀਕਾ ਦੇ ਵਿੱਚ ਘਰਾਂ ਦੇ ਵਿੱਚ ਕਿਚਨ ਹੁੰਦੀ ਆ। ਉੱਪਰ ਟਾਈਲ ਪੱਥਰ ਐਨ ਬਹੁਤ ਘੈਂਟ ਤਰੀਕੇ 'ਤੇ ਲਾਇਆ ਸੀਗਾ ਅਤੇ ਕਲਾਸੀਕਲ ਕਿਚਨ ਤਿਆਰ ਕੀਤੀ ਹੋਈ ਸੀਗੀ। ਉਹਨਾਂ ਨੇ ਸਾਰੀਆਂ ਚੀਜ਼ਾਂ ਨਾਪ ਕੇ ਪ੍ਰੋਪਰ, ਉਸ ਤੋਂ ਬਾਅਦ ਮਤਲਬ ਇੰਟੀਰੀਅਰ ਡਿਜ਼ਾਈਨਰ ਸਾਰਾ ਕੁਛ ਜੇ ਕਿਸੇ ਬੰਦੇ ਨੇ ਕੀਤਾ ਆ, ਉਸ ਤੋਂ ਬਾਅਦ ਹੀ ਚੀਜ਼ਾਂ ਲਾਈਆਂ, ਇੱਦਾਂ ਨਹੀਂ ਕਿ ਆਪਣੀ ਮਰਜ਼ੀ ਮਰਜ਼ੀ ਨਾਲ ਕਿਤੇ ਵੀ ਲਾਤੀਆਂ। ਅਸੀਂ ਤਾਂ ਬੇਸਿਕਲੀ ਟਾਈਲਾਂ ਦਾ ਦੇਖਣ ਗਏ ਸੀ ਸਾਰਾ, ਟਾਈਲਾਂ ਬਹੁਤ ਸੋਹਣੀਆਂ ਲੱਗੀਆਂ ਸੀਗੀਆਂ ਸਾਨੂੰ। ਟਾਈਲਾਂ ਦਾ ਤਾਂ ਅੰਦਰ ਵੜਦੇ ਪਸੰਦ ਆ ਗਏ ਸੀ, ਬਟ ਆਹ ਜਿਹੜੀ ਡਬਲ ਹਾਈਟ ਲੌਬੀ ਆ ਨਾ ਇਹਨਾਂ ਦੀ, ਓਏ ਹੋਏ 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 ਹੋਏ, ਕਿਆ ਹੀ ਬਾਤ ਹੈ ਯਾਰ। ਜੇ ਤੁਸੀਂ ਉੱਥੇ ਹੁੰਦੇ ਹੋ ਤੁਸੀਂ ਕਹਿਣਾ ਯਾਰ ਜੇ ਜ਼ਿੰਦਗੀ 'ਚ ਪੈਸਾ ਕਮਾਇਆ ਤਾਂ ਇੱਦਾਂ ਦੀ ਚੀਜ਼ ਆਪਾਂ ਕਰਨੀ ਹੀ ਕਰਨੀ ਆ। ਐਲ ਈ ਡੀ ਲੱਗੀ ਹੋਈ, ਸਿੰਪਲ ਬਹੁਤ ਕਲੀਨ ਸਾਰਾ ਸਿਸਟਮ, ਇੱਦਾਂ ਨਹੀਂ ਹੈਗਾ ਕਿ ਅਵਾ ਗੋਣੇ ਖਲਾਰਾ ਪਾਇਆ ਹੋਇਆ। ਤੁਸੀਂ ਦੇਖ ਲਓ ਪੂਰੀ ਲੌਬੀ ਦੇ ਵਿੱਚ ਸਿਰਫ ਔਰ ਸਿਰਫ ਸੋਫੇ ਸੀ ਅਤੇ ਬੈੱਡਰੂਮ ਵੀ ਦੇਖ ਲਓ ਤੁਸੀਂ ਐਨ ਕਲੀਨ, ਕੁਛ ਐਕਸਟਰਾ ਨਹੀਂ ਹੈਗਾ। ਆਪਣਾ ਮਿਡਲ ਕਲਾਸਾਂ ਦਾ ਨਾ ਪਤਾ ਦਿੱਕਤ ਕੀ ਹੁੰਦੀ ਆ, ਆਪਾਂ ਸਮਾਨ ਜ਼ਿਆਦਾ ਭਰ ਦਿੰਦੇ ਘਰ ਦੇ ਵਿੱਚ ਅਤੇ ਉਹਦੇ ਨਾਲ ਕਦੇ ਵੀ ਸੋਹਣਾ ਨਹੀਂ ਲੱਗਦਾ। ਜਿੰਨਾ ਖਾਲੀ ਹੋਊਗਾ ਉਨਾ ਜ਼ਿਆਦਾ ਸੋਹਣਾ ਲੱਗੂਗਾ। ਅਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਵਾਸ਼ਰੂਮ, ਵਾਸ਼ਰੂਮ ਦੇ ਵਿੱਚ ਵੀ ਜਿਹੜੀ ਇਹਨਾਂ ਨੇ ਟਾਈਲ ਲਾਈ ਸੀਗੀ ਉਹ ਅੱਠ ਬਾਈ ਚਾਰ ਦੀ ਲਾਈ ਸੀਗੀ। ਬਹੁਤ ਹੀ ਵੱਡੀ ਟਾਈਲ ਹੁੰਦੀ ਆ, ਮਤਲਬ ਕਿ ਤੁਸੀਂ ਇਹ ਹਿਸਾਬ ਲਾ ਲਓ ਕਿ ਚਾਰ ਫੁੱਟ ਚੌੜਾਈ ਉਹਦੀ ਅਤੇ ਅੱਠ ਫੁੱਟ ਉੱਪਰ ਨੂੰ ਲੰਬਾਈ, ਐਡੀ ਵੱਡੀ ਟਾਈਲ ਸੀਗੀ। ਹਜ਼ਾਰ ਦੀ ਬ్రో ਖਤਮ ਆ।
ਪੈਸਾ ਕਮਾਇਆ ਤੇ ਲਾਇਆ ਦਿਖਦਾ ਆ ਪ੍ਰੋਪਰ। ਐਡਾ ਘੈਂਟ ਜਕੂਜ਼ੀ ਸਵਿਮਿੰਗ ਪੂਲ ਬਣਾਇਆ ਹੋਇਆ ਘਰ ਦੇ ਅੰਦਰ ਹੀ। ਤੇ ਜਿਹੜੀ ਇਹਨਾਂ ਦੇ ਦਰਵਾਜ਼ਿਆਂ ਦੀ ਇੰਟੀਰੀਅਰ ਆ, ਉਹ ਐਡਾ ਕੀ ਘੈਂਟ ਸੀਗਾ ਨਾ, ਗੱਲਾਂ ਹੀ ਛੱਡ ਦਿਓ ਤੁਸੀਂ। ਬਟ ਜਿਹੜੀ ਆਹ ਡਬਲ ਹਾਈਟ ਦੇ ਉੱਤੇ ਇਹਨਾਂ ਨੇ ਝੂਮਰ ਵਗੈਰਾ ਲਾਇਆ ਨਾ, ਤੇ ਆਹ ਖਾਲੀ ਜਿਹਾ ਰੱਖ ਕੇ ਸੋਫੇ ਰੱਖੇ ਹੋਏ, ਐਡਾ ਪ੍ਰੀਮੀਅਮ ਲੱਗਦਾ ਨਾ, ਸਵਾਦ ਆ ਗਿਆ। ਉਸ ਤੋਂ ਬਾਅਦ ਅਸੀਂ ਡਰਾਇੰਗ ਰੂਮ ਬਾਹਰ ਚਲੇ ਗਏ। ਡਰਾਇੰਗ ਰੂਮ ਵੀ ਇਹਨਾਂ ਦਾ ਇੰਨਾ ਕੁ ਪਿਆਰਾ ਸੀਗਾ ਨਾ। ਦੇਖੋ ਆਹ ਜਿੱਦਾਂ ਸ਼ੀਸ਼ੇ ਦਾ ਲਾਇਆ ਹੋਇਆ ਆ ਸਾਰਾ ਦਰਵਾਜ਼ਾ, ਇਹ ਬਹੁਤ ਸੋਹਣਾ ਲੱਗਦਾ ਆ। ਤੇ ਅੰਦਰ ਵੀ ਇੰਨਾ ਕਲੀਨ ਜਿਹਾ, ਬਸ ਸੋਫੇ ਰੱਖੇ, ਕੋਈ ਵਾਧੂ ਫੋਟੋ ਨਹੀਂ, ਕੋਈ ਕੁਛ ਨਹੀਂ। ਮਤਲਬ ਤੁਸੀਂ ਇਹ ਹਿਸਾਬ ਲਾ ਲਓ, ਜਿੰਨਾ ਆਪਾਂ ਸਿੰਪਲ ਰੱਖਾਂਗੇ ਉਨਾ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਬਸ ਜਿਹੜੀਆਂ ਦੀਵਾਰਾਂ ਦੇ ਉੱਤੇ ਥੋੜ੍ਹਾ ਬਹੁਤਾ ਕੰਮ ਕਰਵਾਇਆ ਹੋਇਆ, ਉਹ ਜ਼ਿਆਦਾ ਕਲੀਨ ਵਧੀਆ ਲੱਗਦਾ ਹੈ, ਪ੍ਰੀਮੀਅਮ। ਪੈਸਾ ਬਹੁਤ ਜ਼ਿਆਦਾ ਲੱਗਾ ਹੋਇਆ ਹੈ ਨਾ। ਅਤੇ ਜਿਹੜਾ ਡਬਲ ਹਾਈਟ 'ਤੇ ਝੂਮਰ, ਜਿਹੜਾ ਸਟਾਰਟਿੰਗ 'ਤੇ ਐਂਟਰੀ ਹੈ, ਲਿਵਿੰਗ ਏਰੀਆ ਇਹਨਾਂ ਦਾ, ਅਤੇ ਡਾਈਨਿੰਗ ਟੇਬਲ ਲਾਇਆ ਜਿੱਥੇ ਇਹਨਾਂ ਨੇ, ਉਹ ਵੀ ਬਹੁਤ ਜ਼ਿਆਦਾ ਪ੍ਰੀਮੀਅਮ ਲੱਗਦਾ ਆ। ਉਸ ਤੋਂ ਬਾਅਦ ਇਹਨਾਂ ਦਾ ਇੱਕ ਅੱਧਾ ਰੂਮ ਰਹਿੰਦਾ ਸੀਗਾ, ਉੱਪਰਲੀ ਸਾਈਡ ਸੀਗਾ ਤੁਹਾਨੂੰ ਦਿਖਾਣੇ ਵਾਲਾ, ਉਹ ਵੀ ਮੈਂ ਕੋਸ਼ਿਸ਼ ਕਰਦਾ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਵਾਲਾ ਰੂਮ ਤਾਂ ਸਿਰਾ ਹੀ ਸੀਗਾ ਇਹਨਾਂ ਦਾ, ਜਿਹੜਾ ਐਂਟਰਸ 'ਤੇ ਆ ਮੇਨ ਬੈੱਡਰੂਮ ਇਹਨਾਂ ਦਾ। ਅਤੇ ਵਾਸ਼ਰੂਮ ਜਿਹੜੇ ਨਾਲ ਅਟੈਚ ਸੀਗੇ, ਉਹਨਾਂ ਦੇ ਵਿੱਚ ਇੰਨੀ ਘੈਂਟ ਟਾਈਲ ਲੱਗੀ ਹੋਈ ਸੀਗੀ, ਸਿਰਾ ਹੀ ਕਰਾਇਆ। ਇਹਨਾਂ ਦੇ ਬੱਚਿਆਂ ਦਾ ਰੂਮ ਆ। ਆਹ ਬੱਚਿਆਂ ਦੇ ਰੂਮ ਦੇ ਵਿੱਚ ਇਹਨਾਂ ਦਾ ਜਿਹੜਾ ਆ ਟਾਈਲ ਪੱਥਰ, ਇਹ ਥੋੜ੍ਹੀ ਜਿਹੀ ਯੂਨੀਕ ਤਰੀਕੇ ਨਾਲ ਲੱਗਾ ਹੋਇਆ ਆ। ਅਤੇ ਜਿਹੜੇ ਸਿੰਕ ਆ, ਇਹ ਵੀ ਚੀਜ਼ਾਂ, ਸ਼ੀਸ਼ਾ ਵੀ ਪ੍ਰੋਪਰ ਵਧੀਆ। ਮਤਲਬ ਆਪਾਂ ਨੂੰ ਇਹ ਚੀਜ਼ਾਂ ਦੇਖ ਕੇ ਨਾ ਪਤਾ ਲੱਗਦਾ ਕਿ ਆਪਾਂ ਨੂੰ ਕਿੱਦਾਂ ਦੀ ਚੀਜ਼ ਕਰਨੀ ਚਾਹੀਦੀ ਆ। ਫਿਰ ਇੱਥੇ ਜਾ ਕੇ ਲੱਗਦਾ ਹਮੇਸ਼ਾ ਕਿ ਆਪਾਂ ਨੂੰ ਇੰਨਾ ਕੁ ਪੈਸਾ ਕਮਾਉਣਾ ਚਾਹੀਦਾ ਨਾ ਕਿ ਆਹ ਚੀਜ਼ਾਂ ਆਪਾਂ ਵੀ ਅਚੀਵ ਕਰ ਸਕੀਏ। ਹੁਣ ਅਸੀਂ ਵੀ ਬਣਾ ਰਹੇ ਹਾਂ ਘਰ, ਚਲੋ ਇਸ ਤੋਂ ਤੀਹ ਚਾਲੀ ਪਰਸੈਂਟ ਤਾਂ ਅਸੀਂ ਵੀ ਬਣਾ ਰਹੇ ਹਾਂ, ਬਟ ਆਹ ਵਾਲੀ ਚੀਜ਼ ਅਚੀਵ ਕਰਨ ਲਈ ਤਾਂ ਇੱਕ ਬਿਜ਼ਨਸਮੈਨ ਹੋਣਾ ਜ਼ਰੂਰੀ ਆ ਬਹੁਤ ਤਗੜਾ। ਤੁਸੀਂ ਆਪਣਾ ਬਿਜ਼ਨਸ ਹੀ ਐਡਾ ਖੜ੍ਹਾ ਕਰ ਦਿਓ ਕਿ ਆਹ ਤੁਹਾਨੂੰ ਚੀਜ਼ਾਂ ਹੀ ਛੋਟੀਆਂ ਲੱਗੇ ਸਾਰੀਆਂ। ਉੱਪਰ ਉਹਨਾਂ ਨੇ ਘਰ ਦੇ ਵਿੱਚ ਇੱਕ ਬਾਰ ਏਰੀਆ ਮਤਲਬ ਬਣਾਇਆ ਹੋਇਆ ਆ, ਜਿੱਥੇ ਬਹਿ ਕੇ ਇਹ ਆਪਣਾ ਫਨ ਸ਼ਨ ਕਰ ਸਕਦੇ ਆ, ਪੈਗ ਸ਼ੈਗ ਲਾ ਸਕਦੇ ਆ ਨਾ। ਅਤੇ ਇਹ ਮਤਲਬ ਇੱਕ ਕਹਿ ਨਹੀਂ ਸਕਦੇ ਤੁਸੀਂ ਡਰੀਮ ਹੋਮ ਹੋ ਗਿਆ, ਉਹ ਚੀਜ਼ ਆ ਪੂਰੀ ਦੀ ਪੂਰੀ। ਐਡੇ ਐਡੇ ਘੈਂਟ ਝੂਮਰ ਲੱਗੇ ਹੋਏ ਆ ਡਬਲ ਹਾਈਟ ਦੇ ਉੱਤੇ। ਤੁਸੀਂ ਇਹ ਦੇਖ ਲਓ ਵਾਲ ਨੂੰ ਕਿੱਡਾ ਘੈਂਟ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਆ।
ਜਿਹੜੀਆਂ ਇਹਨਾਂ ਦੀਆਂ ਪੌੜੀਆਂ ਹੈ ਨਾ।
ਪੌੜੀਆਂ ਵੀ ਸਾਰੀਆਂ ਲੋਹੇ ਦੀਆਂ ਸੀਗੀਆਂ ਪ੍ਰੋਪਰ ਦੀ ਪ੍ਰੋਪਰ। ਉਹਦੇ ਉੱਪਰ ਇਹਨਾਂ ਨੇ ਪੱਥਰ ਜੋੜਿਆ ਹੋਇਆ ਆ, ਪੱਥਰ ਚਿਪਕਾਇਆ ਹੋਇਆ। ਪੌੜੀਆਂ ਦੇ ਵਿੱਚ ਜਿਹੜੀ ਸਪੇਸ ਲੱਗਦੀ ਹੈ ਨਾ, ਐਡੀ ਕੁ ਘੈਂਟ ਲੱਗਦੀ, ਗੱਲਾਂ ਹੀ ਛੱਡ ਦਿਓ ਤੁਸੀਂ। ਮੈਂ ਕਿਹਾ ਫਿਰ ਇੱਕ ਅੱਧਾ ਥੰਬਨੇਲ ਲਈ ਫੋਟੋ ਲੈ ਲਈਏ, ਬਟ ਇੱਕ ਵੀ ਫੋਟੋ ਚੱਜ ਦੀ ਖਿੱਚੀ ਨਹੀਂ ਜਸ਼ਨ ਨੇ ਇੱਕ ਵੀ। ਅਤੇ ਅਸੀਂ ਤਾਂ ਐਵੇਂ ਘਰੇ ਨਹਾ ਨਹਾਤੇ ਨੂਤੇ ਵੀ ਨਹੀਂ ਸੀਗੇ, ਇੱਦਾਂ ਮੂੰਹ ਚੱਕ ਕੇ ਚਲੇ ਗਏ। ਅਸੀਂ ਕਿਹਾ ਚਲੋ ਦੇਖ ਆਈਏ, ਅਤੇ ਪਰ ਜਿਹੜੀ ਆਹ ਚੀਜ਼ ਦੇਖ ਲਈ ਹੈ ਨਾ, ਇਹ ਰੂਹ ਹੀ ਖੁਸ਼ ਹੋ ਗਈ ਆ। ਬਸ ਬੰਦੇ ਦਾ ਡਰੀਮ ਆ ਕਿ ਇਹੀ ਚੀਜ਼ ਆਪਾਂ ਅਚੀਵ ਕਰਨੀ ਆ ਅੱਗੇ ਜਾ ਕੇ। ਹੋਰ ਸਾਡਾ ਜਿਹੜਾ ਘਰ ਦਾ ਨਕਸ਼ਾ ਆ, ਉਹ ਜਿੱਦਾਂ ਨੀਚੇ ਵਾਲਾ ਸੇਮ ਆ, ਉੱਪਰ ਵਾਲਾ ਪੈਂਡਿੰਗ ਆ ਇਹ ਚੀਜ਼ਾਂ, ਬਟ ਸਾਡੇ ਵਾਲੀ ਵੀ ਕੋਠੀ ਦਾ ਸੇਮ ਬਣ ਜਾਏਗਾ। ਬਟ ਮੈਂ ਕੁਛ ਗਲਤੀਆਂ ਕਰ ਲਈਆਂ, ਜਿੱਦਾਂ ਜਿਹੜੇ ਉਹ ਤਾਕੀਆਂ ਹੁੰਦੀਆਂ ਆ, ਉਹ ਪੁਰਾਣੀਆਂ ਗਰਿ ਗਰਿੱਲਾਂ ਵਾਲੀਆਂ ਨਹੀਂ ਕਹਿ ਸਕਦੇ, ਜਿਹੜੀਆਂ ਅੱਜ ਕੱਲ੍ਹ ਐਲੂਮੀਨੀਅਮ ਵਾਲੀਆਂ ਚੱਲਦੀਆਂ ਨਾ, ਵਿੱਚ ਵਿੱਚ ਸਟੀਲ ਉਹ ਸਟੀਲ ਸਟੂਲ ਜਿਹੀ ਪਈ ਹੁੰਦੀ ਆ, ਉਹ ਵਾਲੀਆਂ ਲਾ ਬੈਠਾ। ਬਟ ਆਹ ਵਾਲਾ ਦਰ ਆਹ ਵਾਲਾ ਇੱਕ ਕੋਠਾ ਜਿਹਾ ਮੈਂ ਘਰ ਦੇ ਉੱਤੇ ਬਣਾਉਣਾ ਬਣਾਉਣਾ ਆ, ਅਤੇ ਬਾਕੀ ਆ ਟਾਈਲਿੰਗ ਦਾ ਵਰਕ ਇੱਦਾਂ ਕਰਵਾਉਣਾ ਕੋਠੀ ਦੇ ਉੱਤੇ।
ਅੰਦਰ ਇਹ ਤੇ ਗਰਮੀਆਂ ਦੇ ਦਿਨਾਂ 'ਚ ਤਾਂ ਬਹੁਤ ਹੀਟ ਹੋਣੀ ਆ, ਜਿੰਨਾ ਚਿਰ ਏਸੀ ਨਹੀਂ ਚੱਲਦਾ।
ना, ये बहुत बढ़िया बंदा है, बहुत अच्छा एकदम बंदा।
ਹਾਂ ਹਾਂ।
आप छोटे पीस में है, इसमें दो तरह का है स्टोन लगा हुआ।
ਹੂੰ।
एक जो ये है ना, ये इतना पीस है और एक में दो बनते हैं, एक ये सेट बनता है, दो तरह का लगा हुआ है, ठीक है।
ਓਕੇ।
और जैसे वो वाला सामने लगा है वो दो बाय दो का बना हुआ है, एक दो बाय एक का बना हुआ है।
ਉਹ
ਅੱਛਾ।
और
ਮੇਰੇ ਖਿਆਲ ਨਾਲ ਉੱਪਰ ਵਾਲਾ ਨਹੀਂ ਕੀਤਾ।
नहीं, वो वाला भी नहीं किया है, करवा देते वो भी।
ਹਾਂ।
और वो वाला जो जो कुशन टाइप का है वो भी टाइल है, जो वाइट सा है।
ये वाइट ਵਾਲਾ ਇਹ ਟਾਈਲ ਹੈ ਜੇ?
हाँ, ये टाइल है,
ਟਾਇਲ ਹੈ, ਹਾਂ।
ਸਹੀ ਹੈ ਬ్రో। ਇਹ ਬਾਕੀ ਚੀਜ਼ਾਂ ਤਾਂ ਸਾਰੀਆਂ ਘੈਂਟ ਹੈਗੀਆਂ ਸੀ।
टाइल है एकदम।
ਇਹਨਾਂ ਨੇ ਟਾਈਲਾਂ ਦੇ ਵਿੱਚ ਨੀਚੇ ਪੱਥਰ ਦੇ ਵਿੱਚ ਵੀ ਲਾਈਟਾਂ ਲਾਈਆਂ ਸੀ, ਜੋ ਰਾਤ ਨੂੰ ਜਗਣੀਆਂ ਸੀ, ਬੜਾ ਹੀ ਘੈਂਟ ਲੱਗਣੀਆਂ ਸੀ। ਤੇ ਕੋਠੀ ਅਸੀਂ ਸਾਰੀ ਦੇਖ ਲਈ ਸੀ, ਸਾਨੂੰ ਬੜਾ ਪਸੰਦ ਆਇਆ। ਤੇ ਵਲੋਗ ਨੂੰ ਕਰਦੇ ਆ ਐਂਡ। ਜੇ ਤੁਹਾਨੂੰ ਵੀ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ।